ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਗੁਰੂਹਰਸਹਾਏ ਦੇ ਹਰੇਕ ਧਾਰਮਿਕ ਸਥਾਨ ਦੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤੁਹਾਨੂੰ ਵੀ ਜਿਹੜੇ ਆ ਦਰਸ਼ਨ ਕਰਵਾਏ ਜਾਣ। ਅੱਜ ਜਿਹੜਾ ਇਹ ਸ਼੍ਰੀ ਹਨੂਮਾਨ ਮੰਦਿਰ ਜੀ ਵਿੱਚ ਪਹੁੰਚੇ ਹੋਏ ਆ ਤੇ ਪੂਰਾ ਜਿਹੜਾ ਇਹ ਮੰਦਿਰ ਵੀ ਦਿਖਾਵਾਂਗੇ, ਕਿਸ ਤਰ੍ਹਾਂ ਜਿਹੜਾ ਇਹ ਮੰਦਿਰ ਬਣਿਆ ਹੋਇਆ ਹੈ, ਕਿਸ ਜਗ੍ਹਾ ਤੇ ਬਣਿਆ ਹੋਇਆ ਹੈ। ਜਿਹੜੀਆਂ ਸੰਗਤਾਂ ਨੇ ਮੰਦਿਰ ਨਹੀਂ ਦੇਖਿਆ ਤੇ ਜਿਨ੍ਹਾਂ ਨੇ ਦੇਖਿਆ ਹੋਇਆ ਹੈ, ਦਰਸ਼ਨ ਜ਼ਰੂਰ ਕਰਨ। ਤੇ ਸਾਡੇ ਵੱਲੋਂ ਕੋਸ਼ਿਸ਼ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ ਧਾਰਮਿਕ ਸਥਾਨ ਦੇ ਦਰਸ਼ਨ ਜਿਹੜੇ ਆ ਕਰਵਾਏ ਜਾਣ। ਹਨੂਮਾਨ ਮੰਦਿਰ ਜੀ ਦੇ ਦਰਸ਼ਨ ਜਿਹੜੇ ਹੈ ਤੁਸੀਂ ਵੀ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਵੀ ਜ਼ਰੂਰ ਕਰਵਾਓ। ਸਾਡੇ ਨਾਲ ਹਨੂਮਾਨ ਮੰਦਿਰ ਜੀ ਦੇ ਪੰਡਤ ਜੀ ਮੌਜੂਦ ਨੇ, ਜਿਹੜਾ ਕਿ ਪੂਰੇ ਮੰਦਿਰ ਦੇ ਦਰਸ਼ਨ ਕਰਵਾਉਣਗੇ। ਗੱਲਬਾਤ ਜਿਹੜੀ ਹੈ ਕਰ ਲੈਂਦੇ ਆ। ਪੰਡਤ ਜੀ, ਦਰਸ਼ਨ ਵੀ ਜਿਹੜਾ ਜ਼ਰੂਰ ਕਰਵਾਓ ਮੰਦਿਰ ਦੇ, ਕਿਉਂਕਿ ਜਿਹੜੇ ਸੰਗਤਾਂ ਨੇ ਨਹੀਂ ਵੇਖਿਆ ਘਰ ਬੈਠੇ ਦਰਸ਼ਨ ਕਰ ਸਕਣ।
ਹਾਂਜੀ,
ਕਿਸ ਤਰ੍ਹਾਂ
ਇਹ ਬਾਲਾ ਜੀ ਦਾ ਸਰੂਪ ਹੈ। ਜਿਹੜਾ ਵੀ ਇੱਥੇ ਖੜ ਕੇ ਕੁਝ ਵੀ ਕੋਈ ਮੰਗਦਾ ਹੈ, ਉਹਦੀਆਂ ਆਸਾਂ ਮੁਰਾਦਾਂ ਇਹ ਬਾਲਾ ਜੀ ਪੂਰੀਆਂ ਕਰਦੇ ਨੇ, ਇਹ ਸਭ ਦੇ ਝੋਲੀਆਂ ਭਰਦੇ ਨੇ।
ਕਿਸ ਤਰ੍ਹਾਂ ਜਿਹੜਾ ਹੈ ਗੁਰੂਹਰਸਹਾਏ ਪਿੰਡ ਦੇ ਵਿੱਚ ਮੌਜੂਦ ਹੈਗਾ ਹੈ, ਹਨੂਮਾਨ ਮੰਦਿਰ ਜੀ ਦੇ ਵਿੱਚ ਮੌਜੂਦ ਹੈਗੇ ਆ। ਪੂਰਾ ਜਿਹੜਾ ਇਹ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਪੂਰਾ ਮੰਦਿਰ ਜਿਹੜਾ ਹੈ ਤੁਹਾਨੂੰ ਦਿਖਾਇਆ ਜਾਏ। ਬਹੁਤ ਪੁਰਾਣਾ ਜਿਹੜਾ ਇਹ ਕਹਿ ਰਹੇ ਨੇ, ਕਾਫੀ ਪੁਰਾਣਾ ਮੰਦਿਰ ਜਿਹੜਾ ਇਹ ਬਣਿਆ ਹੋਇਆ ਹੈ, ਗੁਰੂਹਰਸਹਾਏ ਪਿੰਡ ਦੇ ਵਿੱਚ ਮੌਜੂਦ ਹੈਗਾ ਹੈ। ਕਹਿ ਰਹੇ ਨੇ ਹਰੇਕ ਸਾਲ ਕਾਫੀ ਵੱਡਾ ਜਿਹੜਾ ਇਸ ਮੇਲਣ ਇਹਨਾਂ ਵੱਲੋਂ ਕਰਵਾਇਆ ਜਾਂਦਾ ਹੈ ਤੇ ਇਸ ਵਾਰ ਵੀ ਤੇਈ ਤਰੀਕ ਨੂੰ, ਤੇਈ ਅਪ੍ਰੈਲ ਨੂੰ ਜਿਹੜਾ ਹੈ ਕਰਾਇਆ ਜਾਣਾ ਹੈ। ਨਾਲ ਦੀ ਨਾਲ ਵੀਡੀਓ ਨੂੰ
ਇਹਨਾਂ ਦੀ ਹਰ ਕੰਧ ਦੇ ਵਿੱਚ ਵੇਖੋ ਭਗਵਾਨ ਰਾਮ ਜੀ ਦੀ ਲੀਲਾ, ਭਗਵਾਨ ਰਾਮ ਜੀ ਦਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜਿਹੜੇ ਜਿਹੜੇ ਪਾਸੇ ਤੁਸੀਂ ਘੁੰਮਦੇ ਆਓਗੇ, ਹਰ ਦੁਆਰ ਉੱਪਰ ਉਸ ਪ੍ਰਭੂ ਦਾ ਨਾਮ ਅਸੀਂ ਲਿਖਿਆ ਹੋਇਆ ਹੈ। ਹਨੂਮਾਨ ਜੀ ਦਾ, ਭਗਵਾਨ ਰਾਮ ਜੀ ਦਾ ਹਰ ਦੁਆਰ ਤੇ ਲਿਖਿਆ ਹੋਇਆ ਹੈ। ਤੁਸੀਂ ਹਰ ਦੁਆਰ ਵੇਖ ਸਕਦੇ ਹੋ।
ਹਰ ਜਿਹੜੇ ਕਹਿ ਰਹੇ ਨੇ ਹਰ ਦੀਵਾਰ ਦੇ ਉੱਪਰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜਿਹੜਾ ਇਹ ਲਿਖਿਆ ਹੋਇਆ ਏ। ਹਨੂਮਾਨ ਮੰਦਿਰ ਦੇ ਵਿੱਚ ਪੂਰਾ ਜਿਹੜਾ ਇਹ ਤੁਹਾਨੂੰ ਦਿਖਾ ਰਹੇ ਹਾਂ, ਦਰਸ਼ਨ ਜਿਹੜੇ ਆ ਕਰਵਾ ਰਹੇ ਹਾਂ। ਤੁਸੀਂ ਵੀ ਘਰ ਬੈਠੇ ਦਰਸ਼ਨ ਜ਼ਰੂਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜੀਆਂ ਸੰਗਤਾਂ ਦਰਸ਼ਨ ਕਰਨਾ ਚਾਹੁੰਦੀਆਂ ਨੇ ਉਹਨਾਂ ਨੂੰ ਜ਼ਰੂਰ ਜਿਹੜਾ ਹੈ ਦਰਸ਼ਨ ਕਰਵਾਓ। ਗੁਰੂਹਰਸਹਾਏ ਪਿੰਡ ਦੇ ਵਿੱਚ ਮੌਜੂਦ ਹੈਗਾ ਇਹ ਮੰਦਿਰ ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਜਿਹੜੇ ਨੇ ਘਰ ਬੈਠੇ ਹਰੇਕ ਮੰਦਿਰ, ਹਰੇਕ ਧਾਰਮਿਕ ਸਥਾਨ ਦੇ ਜਿਹੜੇ ਨੇ ਦਰਸ਼ਨ ਕਰਵਾਏ ਜਾਣ। ਪੰਡਤ ਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਸੇਵਾ ਕਰਦਿਆਂ ਨੂੰ?
ਮੈਨੂੰ ਇੱਥੇ ਛੇ ਸਾਲ ਹੋ ਗਏ ਨੇ, ਪਰ ਮੈਂ ਬਾਲਾ ਜੀ ਦੀ ਸ਼ਕਤੀ ਬਹੁਤ ਵੇਖ ਚੁੱਕਾ ਹਾਂ। ਔਰ ਮੈਂ ਜਦੋਂ ਆਇਆ ਸੀ ਇੱਥੇ, ਇਹਨਾਂ ਨੇ ਇੱਕ ਵਾਰੀ ਵੀ ਮੈਨੂੰ ਨਿਰਾਸ਼ ਨਹੀਂ ਹੋਣ ਦਿੱਤਾ। ਇਹਨਾਂ ਨੇ ਬੜਾ ਭਰਪੂਰ ਹਰ ਵੇਲੇ ਇਹਨਾਂ ਨੇ ਮੇਰੀ ਝੋਲੀ ਭਰਪੂਰ ਰੱਖੀ। ਔਰ ਜਿਹੜਾ ਵੀ ਇਹਦੇ ਕੋਈ ਆਂਦਾ ਏ, ਆਪਦੀਆਂ ਆਸਾਂ ਮੁਰਾਦਾਂ ਲੈ ਕੇ ਭਰਪੂਰ ਝੋਲੀ ਭਰ ਕੇ ਲੈ ਜਾਂਦਾ ਹੈ। ਇਹ ਬਾਲਾ ਜੀ ਪ੍ਰਾਚੀਨ ਮੰਦਿਰ, ਇਸ ਬਾਲਾ ਜੀ ਦੀ ਅਕਬਰ ਪਾਰ ਹਰ ਬੰਦੇ ਦੀ ਕਲਯੁਗ ਵਿੱਚ ਇਹਨਾਂ ਦਾ ਬੜਾ ਹੀ ਉਧਾਰ ਹੈ। ਉਹ ਸਭ ਨੂੰ ਇਹ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਜੈਕਾਰਾ ਵੀਰ ਬਜਰੰਗ ਬਲੇ, ਹਰ ਹਰ ਮਹਾ।
ਹਾਂਜੀ ਪੰਡਤ ਜੀ,
ਇਹ ਹਨੂਮਾਨ ਬਾਲਾ ਜੀ ਮੰਦਿਰ ਬਹੁਤ ਸ਼ਕਤੀ ਅਪਰੰਪਾਰ ਬਾਲਾ ਜੀ ਹਨੂਮਾਨ ਹਰ ਦੇ ਦਿਲ ਵਿੱਚ ਵਸੇ ਹੋਏ ਨੇ, ਕਿਉਂਕਿ ਕਲਯੁਗ ਵਿੱਚ ਇਹੋ ਹੀ ਇੱਕ ਦੇਵਤਾ ਨੇ ਜਿਹੜੇ ਸਭ ਦਾ ਸੰਕਟ ਦੂਰ ਕਰਨ ਵਾਲੇ ਨੇ। ਬਾਲਾ ਜੀ ਮਹਾਰਾਜ, ਇਹ ਪ੍ਰਾਚੀਨ ਮੰਦਿਰ ਮੋਂਗਿਆਂ ਵਾਲੀ ਗਲੀ ਪਿੰਡ ਵਿੱਚ ਇਹ ਬਾਲਾ ਜੀ ਮੰਦਿਰ ਬਣਿਆ ਹੋਇਆ ਹੈ। ਇੱਥੋਂ ਸੰਗਤਾਂ ਬੜੇ ਧੂਮਧਾਮ ਦੇ ਨਾਲ ਆਉਂਦੀਆਂ ਨੇ ਔਰ ਹਰ ਸਾਲ ਇੱਥੇ ਹਨੂਮਾਨ ਉਤਸਵ ਵੀ ਮਨਾਇਆ ਜਾਂਦਾ ਹੈ, ਜੋ ਕਿ ਇਸ ਵਾਰ ਤੇਈ ਅਪ੍ਰੈਲ ਨੂੰ ਇਹ ਉਤਸਵ ਮਨਾਇਆ ਜਾਣਾ ਹੈ। ਉਹ ਤੁਸੀਂ ਵੀ ਹੁੰਮ ਹੁਮਾ ਕੇ ਪੰਚਮੁਖੀ ਬਾਲਾ ਮੰਦਿਰ ਮੋਂਗੇ ਵਾਲੀ ਗਲੀ ਵਿੱਚ ਆਓ ਔਰ ਇੱਥੇ ਉਤਸਵ ਹਰ ਸਾਲ। ਇਹ ਪ੍ਰਾਚੀਨ ਮੰਦਿਰ ਬਹੁਤ ਹੀ ਪੁਰਾਣਾ ਮੰਦਿਰ ਹੈ ਔਰ ਇੱਥੇ ਹਰ ਤਰ੍ਹਾਂ ਹਰ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੈਕਾਰਾ ਬਾਲਾ ਜੀ ਦਾ।
ਤੇ ਇਸ ਤਰ੍ਹਾਂ ਜਿਹੜਾ ਇਹ ਤੁਸੀਂ ਵੀ ਜ਼ਰੂਰ ਦਰਸ਼ਨ ਕਰੋ। ਹਰੇਕ ਜਿਹੜੇ ਨੇ ਧਾਰਮਿਕ ਸਥਾਨ ਦੇ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਜਿਹੜੇ ਹੈ ਦਰਸ਼ਨ ਜ਼ਰੂਰ ਕਰਵਾਏ ਜਾਣ। ਸੰਕਟ ਮੋਚਨ ਸ਼੍ਰੀ ਪੰਚਮੁਖੀ ਹਨੂਮਾਨ ਮੰਦਿਰ ਦੇ ਮੰਦਿਰ ਜਿਹੜਾ ਹੈ ਤੁਸੀਂ ਵੇਖ ਸਕਦੇ ਹੋ।